ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਇੱਕ ਵੱਡੀ ਅਪਡੇਟ, ਪੰਜਾਬ ਦੇ ਮੁਲਾਜ਼ਮਾਂ ਦੇ ਲਈ ਵੱਡੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ, ਜਿਹੜੀ ਵੀ ਲਾਈਵ ਹੋਏ ਸੁਖਚੈਨ ਸਿੰਘ ਖਹਿਰਾ ਨੇ ਗਿਆਰਾਂ ਪਰਸੈਂਟ ਡੀਏ ਦੇ ਉੱਤੇ ਕੀਤਾ ਐਲਾਨ, ਅੱਠ ਪਰਸੈਂਟ ਡੀਏ ਜਾਰੀ, ਗਿਆਰਾਂ ਪਰਸੈਂਟ ਡੀਏ ਏਰੇ ਬਕਾਇਆ, ਓਪੀਐਸ ਬਹਾਲੀ ਅਤੇ ਕੱਚੇ ਮੁਲਾਜ਼ਮ ਪੱਕੇ, ਪਹਿਲੀ ਕਿਸ਼ਤ ਜਾਰੀ ਸੰਬੰਧੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਪਹਿਲੀ ਵਾਰੀ ਚੈਨਲ ਤੇ ਆ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਜਿਵੇਂ ਕਿ ਆਪ ਸਾਰੇ ਹੀ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਦੇ ਮੁਲਾਜ਼ਮ ਲਗਾਤਾਰ ਆਪਣੇ ਹੱਕਾਂ ਦੇ ਲਈ, ਆਪਣੀ ਮੰਗਾਂ ਦੇ ਲਈ ਜਿਹੜਾ ਸੰਘਰਸ਼ ਕਰ ਰਹੇ ਨੇ, ਲੜਦੇ ਆ ਰਹੇ ਨੇ, ਧਰਨੇ ਮੁਜ਼ਾਹਰੇ ਕਰਦੇ ਆ ਰਹੇ ਨੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁਲਾਜ਼ਮ ਆਗੂਆਂ ਦੇ ਦੇ ਵਿਚਕਾਰ ਕਈ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਅਤੇ ਇੱਕ ਮੀਟਿੰਗ ਹੁਣ ਹੋਰ ਹੋਈ ਹੈ, ਜਿਸ ਦੇ ਵਿੱਚ ਜਿਹੜਾ ਕਿ ਇੱਕ ਲਾਈਵ ਕਾਨਫਰੰਸ ਦੇ ਵਿੱਚ ਲਾਈਵ ਸੁਖਚੈਨ ਸਿੰਘ ਖਹਿਰਾ ਨੇ ਗਿਆਰਾਂ ਪਰਸੈਂਟ ਦੇ ਉੱਤੇ ਐਲਾਨ ਕਰ ਦਿੱਤਾ ਹੈ। ਅੱਠ ਪਰਸੈਂਟ ਡੀਏ ਜਾਰੀ ਹੋਵੇਗਾ ਜਾਂ ਨਹੀਂ ਹੋਵੇਗਾ, ਕੀ ਅਪਡੇਟ ਹੈ, ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਜਿਹੜਾ ਕਿ ਜਿਹੜਾ ਉਹਨਾਂ ਨੇ ਲਾਈਵ ਹੋ ਕੇ ਕੀ ਕੁਝ ਕਿਹਾ, ਤੁਸੀਂ ਵੀ ਅੱਗੇ ਵੀਡੀਓ 'ਚ ਦੇਖ ਸਕਦੇ ਹੋ।
ਦੀ ਗੱਲ ਕੀਤੀ ਹੈ ਤੇ ਅਗਰ ਕਿਸਾਨਾਂ ਨੂੰ ਦੇਖੋ ਕਿੱਡਾ ਵੱਡਾ ਐਜੀਟੇਸ਼ਨ ਹੋ ਰਿਹਾ, ਤੇ ਉਹ ਵੀ ਅੱਜ ਦੇ ਐਜੀਟੇਸ਼ਨ ਨਹੀਂ ਕਰ ਰਹੇ। ਬਹੁਤ ਲੰਬੇ ਸਮੇਂ ਤੋਂ ਜਿਹੜੀ ਆ ਕਿਸਾਨ ਜਥੇਬੰਦੀਆਂ ਹੋਂਦ ਵਿੱਚ ਆਈਆਂ ਨੇ, ਉਹ ਲਗਾਤਾਰ ਜਿਹੜੇ ਆ ਇਸ ਐਜੀਟੇਸ਼ਨ ਦੇ ਰਾਹ ਤੇ ਪਏ ਹੋਏ ਨੇ ਤੇ ਮੁਲਾਜ਼ਮ ਵੀ। ਹੁੰਦਾ ਕੀ ਹੈ ਕਿ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਤੇ ਉਹ ਵੋਟਾਂ ਲੈਣ ਦੀ ਖਾਤਰ ਸਰਕਾਰਾਂ ਕਰਦੀ ਹੈ ਕਿ ਨਹੀਂ, ਸਾਡੇ ਨਾਲ ਝੂਠੇ ਵਾਅਦੇ ਕਰ ਲੈਂਦੀਆਂ। ਇੱਕ ਤਾਂ ਝੂਠੇ ਵਾਅਦੇ ਕੀਤੇ, ਇੱਕ ਸਾਡੀਆਂ ਜਾਇਜ਼ ਮੰਗਾਂ ਹੁੰਦੀਆਂ ਨੇ ਜਿਹੜੀਆਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੁੰਦੀਆਂ ਨੇ। ਪਹਿਲੇ ਤੇ ਇਹ ਹੁੰਦਾ ਸੀ ਅਸੀਂ ਆਹ ਦਵਾਂਗੇ ਤੇ ਉਹਦੇ ਪਿੱਛੇ ਲੜਾਈ ਛਿੜ ਜਾਂਦੀ ਹੈ ਵੀ ਸਾਨੂੰ ਦਿੱਤਾ ਕਿਉਂ ਨਹੀਂ। ਇੱਕ ਸਾਨੂੰ ਮਿਲ ਰਿਹਾ ਹੁੰਦਾ ਤੇ ਸਰਕਾਰਾਂ ਉਹ ਵੀ ਖੋਹ ਲੈਂਦੀਆਂ ਨੇ ਤੇ ਜਿਹਦੇ ਕਰਕੇ ਸਾਨੂੰ ਸੰਘਰਸ਼ੀਲ ਹੋਣਾ ਪੈਂਦਾ ਨੇ। ਸੋ ਦੋਨੋਂ ਅਵਸਥਾਵਾਂ ਦੇ ਵਿੱਚ ਦੇਖਿਆ ਜਾਵੇ ਤੇ ਜੇ ਅੱਜ ਦੇ ਜੇ ਸਰਕਮਸਟੈਂਸਿਸ ਨੂੰ ਜੇ ਤੁਸੀਂ ਦੇਖੋਗੇ ਤਾਂ ਸਭ ਤੋਂ ਵੱਡੇ ਸਰਕਮਸਟੈਂਸਿਸ ਇਹ ਸਾਹਮਣੇ ਆ ਰਹੇ ਨੇ ਕਿ ਜੋ ਸਾਨੂੰ ਮਿਲ ਰਿਹਾ ਉਹ ਖੋਹਿਆ ਜਾ ਰਿਹਾ। ਜੋ ਸਾਡੇ ਨਾਲ ਐਗਰੀਮੈਂਟ ਹੋਏ ਨੇ ਪੰਜਾਬ ਸਰਕਾਰ ਦੇ ਜਾਂ ਸਾਡੀ, ਜਦੋਂ ਅਸੀਂ ਜੋ ਵੀ ਬੰਦਾ, ਜੋ ਵੀ EMPLOYEE ਨੌਕਰੀ ਚੋਂ ਆਂਦਾ, ਉਹ ਸਮਾਜ ਚੋਂ ਆਂਦਾ, ਉਹ ਸਮਾਜ ਤੋਂ ਬਾਹਰੋਂ ਨਹੀਂ ਆਂਦਾ। ਉਹਦੀ ਇੱਕ ਕੁਆਲੀਫਿਕੇਸ਼ਨ ਰੱਖੀ ਹੁੰਦੀ ਹੈ, ਉਹਦੇ ਲਈ ਇੱਕ ਲਿਖਤੀ ਟੈਸਟ ਹੁੰਦਾ, ਉਸ ਤੋਂ ਬਾਅਦ ਇੰਟਰਵਿਊ ਹੁੰਦੀ ਹੈ। ਸਭ ਤੋਂ ਪਹਿਲੇ ਜਦੋਂ ਉਹਦੀ ਅਪਲਾਈ ਕਰਨੀ, ਇੱਕ ਕੱਟ ਆਫ ਡੇਟ ਮਾਰਕ ਹੁੰਦੇ ਵੀ ਇੰਨੇ ਕੁ ਕਮ ਸੇ ਕਮ ਤੁਹਾਡੇ ਮਾਰਕਸ ਚਾਹੀਦੇ ਤਾਂ ਤੁਸੀਂ ਅਪਲਾਈ ਕਰਦੇ, ਇੰਨੀ ਕੁਆਲੀਫਿਕੇਸ਼ਨ। ਜਦੋਂ ਇਹ ਸਾਰੇ ਹੀ ਮਾਪਦੰਡ ਪੂਰੇ ਕਰਕੇ ਇੱਕ ਜੌਬ ਦੇ ਵਿੱਚ ਆਂਦਾ, ਅੱਜ ਕੱਲ੍ਹ ਦੇਖੋ ਪੀ ਐਚ ਡੀ ਬੰਦਾ ਪੀਅਨ ਦੀ ਨੌਕਰੀ ਲਈ ਆ ਰਿਹਾ, ਪੋਸਟ ਗ੍ਰੈਜੂਏਟ ਇੰਜੀਨੀਅਰ ਸਾਡੇ ਸੈਕਟਰੀਏਟ ਆ ਕੇ ਦੇਖੋ ਕਲਰਕ ਭਰਤੀ ਕੀਤੇ ਹੋਏ ਨੇ। ਹੁਣ ਇੰਨੇ ਕੁਆਲੀਫਾਈਡ ਬੰਦਿਆਂ ਨੂੰ ਕੀ ਆਪਾਂ ਕਵਾਂਗੇ ਵੀ ਦਸ ਹਜ਼ਾਰ ਤੇ ਰੱਖ ਲਈਏ? ਉਹਨਾਂ ਨੂੰ ਬੇਸਿਕ ਤਨਖਾਹ ਮਿਲ ਰਹੀ ਹੈ, ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲ ਰਹੀ, ਤਿੰਨ ਸਾਲ ਬੇਸਿਕ ਤਨਖਾਹ ਮਿਲਣੀ ਹੈ। ਕੀ ਇਹ ਅਨਿਆਏ ਨਹੀਂ ਗਾ?
ਜਿੰਨੀ ਉਹਨਾਂ ਨੇ ਕੁਆਲੀਫਿਕੇਸ਼ਨ ਆ, ਉਹਨਾਂ ਨੂੰ ਜੋ ਸੈਲਰੀ ਮਿਲਣੀ ਉਹ ਨਹੀਂ ਮਿਲ ਰਹੀ, ਤੇ ਜਿਹੜੇ ਆਲਰੇਡੀ ਪੁਰਾਣੇ ਬੰਦੇ ਆ ਉਹਨਾਂ ਨੂੰ ਡੀਏ ਨਹੀਂ ਮਿਲ ਰਿਹਾ। ਇਹ ਸਾਡੇ ਜਿਹੜੇ ਐਗਰੀਮੈਂਟ ਹੁੰਦੇ ਹੁੰਦਾ ਵੀ ਹਰ ਛੇ ਮਹੀਨੇ ਬਾਅਦ ਮਹਿੰਗਾਈ ਭੱਤਾ ਸੈਂਟਰ ਕੈਲਕੂਲੇਟ ਕਰੇਗੀ ਤੇ ਸਾਰਾ ਹੀ ਦੇਸ਼ ਦੀਆਂ ਸਟੇਟਾਂ ਉਹਨੂੰ ਲਾਗੂ ਕਰਨਗੀਆਂ। ਜਦੋਂ ਮਹਿੰਗਾਈ ਵੱਧ ਗਈ, ਉਹਦੀ ਕੈਲਕੂਲੇਸ਼ਨ ਹੋ ਗਈ ਤੇ ਉਹ ਸਟੇਟ ਗਵਰਨਮੈਂਟ ਨੇ ਦੇਣਾ, ਤੇ ਜਦੋਂ ਦੇ ਹੀ ਨਹੀਂ ਰਹੀ ਤਾਂ ਫਿਰ ਐਜੀਟੇਸ਼ਨ ਹੋਊਗਾ। ਨਵਾਂ ਬੱਚਾ ਆਂਦਾ, ਉਹ ਇਸ ਕਰਕੇ ਆਂਦਾ ਕਿ ਮੈਂ ਸਰਕਾਰੀ ਨੌਕਰੀ 'ਚ ਜਾ ਰਿਹਾ, ਮੈਨੂੰ ਸੁਵਿਧਾ ਮਿਲੇਗੀ। ਉਹਨੂੰ ਆਂਦੇ ਪੈਨਸ਼ਨ ਨਹੀਂ ਮਿਲਦੀ, ਉਹ ਕੀ ਕਰੇਗਾ? ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਦਾ ਸਬੰਧ ਇਹ ਸਾਡੇ ਯੂਥ ਨਾਲ ਵੀ ਆ, ਸਮਾਜ ਨਾਲ ਵੀ ਆ। ਹੁਣ ਸਮਾਜ ਦੇ ਬੰਦੇ ਕਈ ਸਾਡੇ ਵੀ ਐਂਟੀ ਹੋਣਗੇ, ਪਰ ਉਹਨਾਂ ਨੂੰ ਇਹ ਪੁੱਛਣਾ ਬਣਦਾ ਕਿ ਜਿੱਦਣ ਤੁਹਾਡੇ ਬੱਚੇ ਇੱਥੇ ਆ ਗਏ ਤੇ ਉਹ ਨਿਗੂਣੀਆਂ ਤਨਖਾਹਾਂ, ਤਿੰਨ ਸਾਲ ਬੇਸਿਕ ਤਨਖਾਹ ਲੈਣ, ਪੈਨਸ਼ਨ ਉਹਨਾਂ ਨੂੰ ਹੈ ਨਹੀਂ, ਤੇ ਸੈਂਟਰ ਦੇ ਪੇ ਸਕੇਲ ਜਿਹੜੇ ਘੱਟ ਨੇ ਤੇ ਭੱਤੇ ਜਿਹੜੇ ਪੰਜਾਬ ਦੇ ਘੱਟ ਨੇ ਉਹ ਦੇ ਦਿੱਤਾ ਜਾਵੇ, ਤੇ ਤੁਹਾਡੇ ਤੇ ਦੋਹਰੀ ਤਲਵਾਰ ਚੱਲੀ। ਉਦਣ ਆਪਣੇ ਬੱਚਿਆਂ ਨੂੰ ਕੀ ਕਹੋਗੇ ਵੀ ਭਾਈ ਲਈ ਜਾਓ ਦਸ ਹਜ਼ਾਰ ਰੁਪਈਆ? ਤੇ ਜਿੱਦਣ ਉਹਨਾਂ ਨੇ ਕਿਹਾ ਸੀ ਚੰਡੀਗੜ੍ਹ ਪੋਸਟਿੰਗ ਹੋ ਗਈ ਆ, ਮੈਨੂੰ ਤੇ ਕਮਰੇ ਦਾ ਕਿਰਾਇਆ ਹੀ ਬਾਪਾ ਦਸ ਹਜ਼ਾਰ ਆ, ਤੇ ਦਸ ਹਜ਼ਾਰ ਮੇਰਾ ਖਾਣ ਦਾ ਆਉਂਦਾ, ਤੇ ਪੰਜ ਹਜ਼ਾਰ ਮੇਰਾ ਆਉਣ ਜਾਣ ਦਾ, ਪੱਚੀ ਹਜ਼ਾਰ ਮੈਨੂੰ ਤੇ ਸਰਕਾਰ ਪੰਦਰਾਂ ਹਜ਼ਾਰ ਦੀ, ਦਸ ਹਜ਼ਾਰ ਦੋ। ਉਦੋਂ ਕਹਿਣਗੇ ਤੇਰੇ ਜੁੱਤੀਆਂ ਪੈਣੀ ਓਏ, ਸਰਕਾਰੀ ਨੌਕਰੀ ਕਰਕੇ ਤੂੰ ਪੰਦਰਾਂ ਹਜ਼ਾਰ ਮੰਗਦਾ। ਉਦੋਂ ਕੀ ਜਵਾਬ ਦਊਗਾ? ਸੋ ਇਹੋ ਜਿਹੀਆਂ ਮੁਸ਼ਕਲਾਤਾਂ ਜਿਹੜੀਆਂ ਮੁਲਾਜ਼ਮਾਂ ਨੂੰ ਕਰਨੀਆਂ ਪੈ ਰਹੀਆਂ, ਜਿਹਦੇ ਕਰਕੇ ਸਾਨੂੰ ਇਹ ਐਜੀਟੇਸ਼ਨ ਕਰਨੇ ਪੈ ਰਹੇ। ਦੂਜਾ ਨੇ ਸਾਡੇ ਵਰਗੇ ਜਿਹੜੇ ਨੇ ਉਹਨਾਂ ਦੀ ਤਨਖਾਹਾਂ, ਪਰ ਅਸੀਂ ਵੀ ਐਟ ਪਾਰ ਹੀ ਰਹਿ ਰਹੇ, ਉਹਨਾਂ ਕਿਸੇ ਤੋਂ ਵੱਧ ਨਹੀਂ ਲੈ ਰਹੇ, ਲੇਕਿਨ ਜਿਹੜੇ ਨਵੇਂ ਬੱਚੇ ਆ ਰਹੇ ਉਹਨਾਂ ਦੀਆਂ ਤਨਖਾਹਾਂ ਸੈਂਟਰ ਦੀਆਂ ਵੱਧ ਨੇ। ਹੁਣ ਅਸੀਂ ਕਹਿ ਰਹੇ ਹੋ ਸੈਂਟਰ ਦੇ ਉਹ ਪੇ ਸਕੇਲ ਜਿਹੜੇ ਘੱਟ ਉਹ ਸਾਡੇ ਤੇ ਲਾਗੂ ਕਰਤੇ, ਲੇਕਿਨ ਉਹਨਾਂ ਦੇ ਭੱਤੇ ਵੱਧ ਆ, ਉਹ ਸਾਨੂੰ ਨਹੀਂ ਦਿੱਤੇ, ਤੇ ਫਿਰ ਰੌਲਾ ਕਿਉਂ ਪਾਇਆ ਜਾ ਰਿਹਾ ਵੀ ਵੱਧ ਆ? ਜੇ ਕੈਲਕੂਲੇਸ਼ਨ ਕੀਤੀ ਜਾਵੇ, ਏ ਔਰ ਬੀ ਦੀ ਤਨਖਾਹ ਜਿਹੜੀ ਹੈਗੀ ਆ ਉਹ ਅਜੇ ਵੀ ਸੈਂਟਰ ਗਵਰਨਮੈਂਟ ਦੀ ਸਾਡੇ ਤੋਂ ਵੱਧ ਆ, ਤੇ ਜਦੋਂ ਤੁਸੀਂ ਆ ਜਾਂਦੇ ਆ ਸੀ ਡੀ ਤੇ ਉਹਦੇ ਵਿੱਚ ਕੁਝ ਕੈਟਾਗਰੀਆਂ ਸੈਂਟਰ ਦੀ ਵੱਧ ਆ, ਕੁਝ ਕੈਟਾਗਰੀਆਂ ਸਾਡੇ ਵੱਧ ਆ, ਲੇਕਿਨ ਪੁਰਾਣਿਆਂ ਨਾਲ ਜੇ ਕੰਪੇਅਰ ਕਰੋਗੇ, ਜੇ ਨਵਿਆਂ ਨਾਲ ਕੰਪੇਅਰ ਕਰੋਗੇ, ਸਾਨੂੰ ਤਾਂ ਬੇਸਿਕ ਤਨਖਾਹ ਮਿਲਦੀ, ਸਾਡੀ ਤਨਖਾਹ ਵੱਧ ਕਿੱਥੇ ਮੈਨੂੰ ਸ਼ੋਅ ਕਰਕੇ ਦੱਸੋ। ਬੇਸਿਕ ਬੇਸਿਕ ਦੇ ਉੱਤੇ ਡੀਏ ਮਿਲਣਾ, ਉਹਦੇ ਉੱਤੇ ਹਾਊਸ ਰੈਂਟ ਮਿਲਣਾ, ਉਹਦੇ ਉੱਤੇ ਹੋਰ ਤੁਹਾਨੂੰ ਜਿਹੜੇ ਭੱਤੇ ਮਿਲਣੇ, ਉਹ ਤਾਂ ਦੇਣੇ ਹੀ ਨਹੀਂ, ਤੇ ਰਹਿ ਕੀ ਗਿਆ? ਰਹਿ ਕੀ ਗਿਆ? ਹੁਣ ਜੇ ਪੰਦਰਾਂ ਇਸ ਸਮੇਂ ਜਿਹੜਾ ਡੀਏ ਆ ਉਹੀ ਇਕਤਾਲੀ ਪੰਤਾਲੀ ਪਰਸੈਂਟ ਜੇ ਲਾ ਲਿਆ ਜਾਵੇ, ਉਹ ਦੇਣਾ ਹੀ ਨਹੀਂ ਨਵਿਆਂ ਨੂੰ, ਤੇ ਉਹਨਾਂ ਦੀ ਤਨਖਾਹ ਪਿੱਛੇ ਬਚਦੀ ਕਿ ਉਹਨਾਂ ਨੂੰ ਹਾਊਸ ਰੈਂਟ ਹੀ ਨਹੀਂ ਦੇਣਾ, ਉਹਨਾਂ ਦੇ ਬਚਦਾ ਕਿ ਉਹਨਾਂ ਨੂੰ ਭੱਤੇ ਨਹੀਂ ਦੇਣੇ, ਬਚਦਾ ਕਿ ਬੇਸਿਕ ਤਨਖਾਹ ਚੋਂ ਕਿੱਥੇ ਵੱਧ ਅਸੀਂ ਲੈ ਲਾਂਗੇ ਸੈਂਟਰ ਗਵਰਨਮੈਂਟ ਤੋਂ। ਸੋ ਇਸ ਕਰਕੇ ਤਨਖਾਹ ਕਿਤੇ ਵੱਧ ਨਹੀਂ ਹੈਗੀ, ਕੁਛ ਕੁ ਕੈਟਾਗਰੀ ਦੀ ਪੁਰਾਣਿਆਂ ਦੀ ਵੱਧ, ਉਹ ਪੁਰਾਣਿਆਂ ਲਈ ਰੌਲਾ ਪਾਈ ਜਾਂਦੇ, ਉਹੀ ਰੌਲਾ ਪਾਈ ਜਾਂਦੇ। ਦੂਸਰੀ ਗੱਲ ਦੋਗੇ ਤੇ ਫਿਰ ਕੀ ਹੋਊਗਾ? ਉਹੀ ਭੁੱਖ ਹੜਤਾਲ ਤੇ ਬੈਠੇ ਆ, ਮਰਨ ਕਿਨਾਰੇ ਬੈਠੇ ਆ ਕੰਟਰੈਕਚੁਅਲ ਵਰਕਰ, ਕੰਪਿਊਟਰ ਅਧਿਆਪਕ, ਫਿਰ ਉਹ ਟੈਂਕੀਆਂ ਤੇ ਚੜਨਗੇ, ਫਿਰ ਤੁਸੀਂ ਉਹਨਾਂ ਨੂੰ ਕਹੋਗੇ ਦਸ ਹਜ਼ਾਰ ਦੇਣਾ, ਕੀ ਦਸ ਹਜ਼ਾਰ ਚ ਇੱਕ ਇੰਜੀਨੀਅਰ ਲੈ ਲਓਗੇ ਪੰਦਰਾਂ ਹਜ਼ਾਰ ਚ?
ਜਦੋਂ ਤੁਸੀਂ ਸ਼ੋਸ਼ਣ ਕਰੋਗੇ ਸਮਾਜ ਦਾ ਤੇ ਸਮਾਜ ਦੇ ਵਿੱਚ ਅਫਰਾ ਤਫਰੀ ਫੈਲੇਗੀ। ਸੋ ਜੇ ਮੈਨ ਪਾਵਰ ਨਿਪੁੰਨ ਲੈਣੀ, ਪੈਸੇ ਖਰਚੇ, ਇਹ ਉਹਨਾਂ ਲੋਕਾਂ ਲਈ ਜਿਹੜੇ ਲੋਕ ਕਹਿੰਦੇ ਨੇ ਇਹ ਮੋਟੀਆਂ ਤਨਖਾਹਾਂ ਲੈਂਦੇ। ਉਹ ਭਰਾਵਾ, ਜੇ ਮੋਟੀਆਂ ਤਨਖਾਹ ਲੈਂਦੇ, ਜਿੱਦਾਂ ਤੁਹਾਡਾ ਭਰਾ, ਤੁਹਾਡਾ ਬੱਚਾ ਇਸ ਨੌਕਰੀ 'ਚ ਆਊਗਾ ਤੇ ਉਹ ਦਸ ਹਜ਼ਾਰ ਲਊਗਾ ਤੇ ਆ ਕੇ ਕਹੂਗਾ, ਬਾਪੂ ਮੈਨੂੰ ਦਸ ਹਜ਼ਾਰ ਹੋਰ ਦੇ, ਮੇਰਾ ਖਰਚਾ ਨਹੀਂ ਚੱਲਦਾ, ਉਦੋਂ ਕਿਹਨੂੰ ਗਾਲਾਂ ਕੱਢੋਗੇ? ਹੁਣ ਤੇ ਤੁਸੀਂ ਕਹਿ ਦਿੰਦੇ ਦਸ ਹਜ਼ਾਰ ਤੇ ਅਸੀਂ ਤੁਹਾਨੂੰ ਬੰਦੇ ਸਪਲਾਈ ਦੇ ਦਿੰਦੇ। ਸੋ ਇਹ ਝੂਠੇ ਵਾਅਦੇ ਨੇ, ਸਾਨੂੰ ਇਹ ਸਮਝਣਾ ਪੈਣਾ ਕਿਤੇ ਨਾ ਕਿਤੇ ਇਸ ਸਿਸਟਮ ਦੇ ਵਿੱਚ ਖਰਾਬੀ ਹੈ। ਜਿੱਦਣ ਅਸੀਂ ਇਸ ਅਕੋਰਡਿੰਗਲੀ ਸੋਚਣਾ ਸ਼ੁਰੂ ਕਰਤਾ ਕਿ ਇਹ ਸਿਸਟਮ ਦੇ ਵਿੱਚ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ